ਉਹਨਾਂ ਤੇ ਕੀਤਾ ਸੀ। ਬਾਟਾ ਇੱਕ, ਅੰਮ੍ਰਿਤ ਇੱਕ, ਛਕਾਇਆ ਸਾਨੂੰ ਇੱਕ ਕਰਕੇ, ਸਾਡਾ ਗ੍ਰੰਥ ਇੱਕ, ਸਾਡਾ ਪੰਥ ਇੱਕ। ਗੁਰੂ ਨੇ ਸਮਝਾਇਆ, ਲੇਕਿਨ ਮਨ ਧੋਖਾ ਦੇ ਜਾਂਦਾ। ਮੈਨੂੰ ਇੱਕ ਬੜੀ ਪਿਆਰਾ ਦ੍ਰਿਸ਼ਟਾਂਤ ਯਾਦ ਆਇਆ, ਬੜੀ ਪ੍ਰੇਰਣਾ ਦੇਵੇਗਾ। ਆਪਣੇ ਆਪਣੇ ਮਨ ਦੀ ਰਾਖੀ ਕਰਨ ਲੱਗ ਪਵਾਂਗੇ। ਇੱਕ ਘੁਮਿਆਰ ਦਾ ਗਧਾ ਬਿਮਾਰ ਹੋ ਗਿਆ। ਹੁਣ ਅੱਜ ਤੇ ਕਹਿੰਦੇ ਆ ਵੈਟਰਨਰੀ ਡਾਕਟਰ, ਉਹਦੇ ਕੋਲ ਲੈ ਜਾਓ। ਉਦੋਂ ਕਹਿੰਦੇ ਸਾਂ ਪਸ਼ੂਆਂ ਦਾ, ਡੰਗਰਾਂ ਦਾ ਜਿਹੜਾ ਵੈਦ ਉਹਦੇ ਕੋਲ, ਉਹਨੂੰ ਕਹਿੰਦੇ ਸਨ ਸਲੋਤਰੀ। ਜਿਹੜਾ ਪਸ਼ੂਆਂ ਦਾ ਇਲਾਜ ਕਰਦਾ ਸੀ ਉਹਨੂੰ ਕਹਿੰਦੇ ਸਨ ਸਲੋਤਰੀ। ਸਲੋਤਰੀ ਕੋਲ ਗਿਆ, ਕਹਿਣ ਲੱਗਾ ਜੀ ਗਰੀਬ ਦਾ ਗਧਾ, ਮੈਂ ਇਹਦੇ ਤੇ ਹੀ ਭਾੜਾ ਵਾਹੁਣਾ ਤੇ ਆ ਇੱਕ ਬਿਮਾਰ ਹੋ ਗਿਆ। ਕਹਿਣ ਲੱਗਾ ਦਵਾਈ ਦੇਣਾ, ਬਿਲਕੁਲ ਠੀਕ ਹੋ ਜਾਏਗਾ। ਵੈਸੇ ਹਰ ਡਾਕਟਰ ਕਹਿੰਦਾ ਮਰਦਾ ਬੰਦਾ ਲੈ ਜਾਓ ਨਾ, ਉਹ ਕਹਿੰਦੇ ਨੇ ਠੀਕ ਹੋ ਜਾਏਗਾ। ਉਹਨਾਂ ਦਾ ਇਹ ਤੇ ਬੋਲੀ ਹੈ ਵੀ ਬਿਲਕੁਲ ਠੀਕ ਹੋ ਜਾਏਗਾ, ਪਰ ਇਹ ਦਵਾਈ ਜਿਹੜੀ ਹੈ ਨਾ, ਇਹ ਜ਼ਰਾ ਕੰਮ ਔਖਾ ਹੀ। ਕਹਿਣ ਲੱਗੇ ਕਿਵੇਂ? ਇਹ ਦਵਾਈ ਖਾਣ ਵਾਲੀ ਨਹੀਂ, ਇਹ ਦਵਾਈ ਸੁੰਘਣ ਵਾਲੀ ਹੈ। ਤੇ ਉਹ ਹੱਸ ਪਿਆ, ਕਹਿਣ ਲੱਗਾ ਜੀ ਮਜ਼ਾਕ ਕਰਦੇ ਹੋ ਗਰੀਬ ਨਾਲ, ਉਹ ਗਧਾ ਔਰ ਦਵਾਈ ਸੁੰਘੇਗਾ? ਕਹਿਣ ਲੱਗੇ ਇਹ ਨਹੀਂ ਸੁੰਘੇਗਾ, ਬਿਲਕੁਲ ਨਹੀਂ, ਗਧੇ ਵੀ ਸੁੰਘਦੇ ਨੇ। ਇਹ ਤੂੰ ਐਸਾ ਕਰਨਾ ਕਿ ਇੱਕ ਪਾਈਪ ਲੈ ਨਲਕੇ, ਉਹਦੇ ਵਿੱਚ ਰੱਖ, ਇਹਦੀ ਨੱਕ 'ਚ ਰੱਖ ਤੇ ਫੂਕ ਮਾਰ, ਬਸ ਦਵਾਈ ਇਹਦੇ ਅੰਦਰ ਤੇ ਗਧਾ ਠੀਕ। ਉਹ ਵਿਚਾਰਾ ਘੜੀ ਬਾਅਦ ਰੋਂਦਾ ਆਇਆ। ਉਹਨੇ ਪੁੱਛਿਆ ਪਤਾ ਨਹੀਂ ਕੀ ਹੋਇਆ। ਕਹਿਣ ਲੱਗਾ ਕੀ ਹੋਇਆ? ਕਹਿਣ ਲੱਗਾ ਜੀ ਮੈਂ ਢਿੱਲਾ ਰਿਹਾ ਤੇ ਗਧਾ ਹੀ ਪਹਿਲੇ ਫੂਕ ਮਾਰ ਗਿਆ ਔਰ ਦਵਾਈ ਮੇਰੇ ਅੰਦਰ ਚਲੀ ਗਈ ਹੈ। ਮੈਂ ਸਮਝਦਾ ਹੁੰਦਾ ਇਸੇ ਤਰ੍ਹਾਂ ਹੀ ਹੈ, ਅਸੀਂ ਢਿੱਲੇ ਰਹਿ ਜਾਂਦੇ ਹਾਂ, ਮਨ ਫੇਰ ਲੱਤ ਮਾਰ ਜਾਂਦਾ, ਕਹਿੰਦੇ ਓਹੋ ਆਹ ਗਲਤੀ ਹੋ ਗਈ। ਅੰਮ੍ਰਿਤਧਾਰੀ ਹੋਵੇ, ਗੁਰੂ ਕਾ ਸਿੱਖ ਹੋਵੇ, ਨਿਤ ਨੇਮੀ ਹੋਵੇ, ਸੁਚੇਤ ਹੋਵੇ, ਸਾਡਾ ਗੁਰੂ ਉਹ ਹੋਵੇ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।